ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਜਿਹੜੀ ਆਪਾਂ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਸੱਚਮੁੱਚ ਬਹੁਤ ਹੀ ਪਿਆਰੀ ਸਾਖੀ ਹੈ ਤੇ ਇਸ ਸਾਖੀ ਦੇ ਵਿੱਚ ਰੂਹ ਕੰਬਾਊ ਦਰਦਨਾਕ ਸ਼ਹਾਦਤ ਦਾ ਵੀ ਆਪਾਂ ਜ਼ਿਕਰ ਕਰਾਂਗੇ। ਇਹ ਸਾਖੀ ਗੁਰੂ ਦੇ ਉੱਤੇ ਆਪਣੀ ਸ਼ਰਧਾ, ਆਪਣੀ ਭਾਵਨਾ, ਆਪਣਾ ਪਿਆਰ, ਗੁਰੂ ਦੇ ਉੱਤੇ ਵਿਸ਼ਵਾਸ ਦੀ ਵੀ ਸਾਖੀ ਹੈ ਤੇ ਗੁਰੂ ਦੇ ਉੱਤੋਂ ਆਪਣੇ ਆਪ ਨੂੰ ਕੁਰਬਾਨ ਕਰਨ ਦੀ ਹੱਦ ਪਾਰ ਕਰਨ ਦੀ ਵੀ ਸਾਖੀ ਹੈ। ਵੀਡੀਓ ਨੂੰ ਪੂਰਾ ਅੰਤ ਤੱਕ ਦੇਖਿਓ ਜੀ, ਬਹੁਤ ਹੀ ਪਿਆਰੀ ਸਾਖੀ ਹੈ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਕਰਿਓ। ਪੀਰ ਬੁੱਧੂ ਸ਼ਾਹ ਪਿੰਡ ਸਡੋਰਾ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਇੱਕ ਮੁਸਲਮਾਨ ਫਕੀਰ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਪਾਉਂਟਾ ਸਾਹਿਬ ਗਏ ਹੋਏ ਸਨ, ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਸਵਾਂ ਸਰੂਪ ਪਾਉਂਟਾ ਸਾਹਿਬ ਦੀ ਧਰਤੀ ਉੱਤੇ ਨਿਵਾਸ ਕਰ ਰਹੇ ਨੇ। ਜਦੋਂ ਪੀਰ ਬੁੱਧੂ ਸ਼ਾਹ ਨੂੰ ਪਤਾ ਲੱਗਿਆ ਤਾਂ ਉਹਨਾਂ ਦਾ ਦਿਲ ਕੀਤਾ ਕਿ ਕਿਉਂ ਨਾ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਮਿਲ ਕੇ ਆਵਾਂ। ਉਹਨਾਂ ਦਿਨਾਂ ਵਿੱਚ ਪੀਰ ਜੀ ਵੀ ਪਹਾੜੀ ਇਲਾਕਿਆਂ ਦੀ ਸੈਰ ਕਰ ਰਹੇ ਸਨ। ਉਹ ਪਾਲਕੀ ਉੱਪਰ ਬੈਠ ਕੇ ਗੁਰੂ ਜੀ ਦੇ ਪਾਸ ਪਾਉਂਟਾ ਸਾਹਿਬ ਪੁੱਜਦੇ ਨੇ। ਜਿਵੇਂ ਉਸ ਸਮੇਂ ਦੇ ਰਾਜੇ ਮਹਾਰਾਜੇ ਆਪਣੀ ਸ਼ਾਹੀ ਠਾਠ ਨਾਲ ਪਾਲਕੀਆਂ ਤੇ ਨੌਕਰਾਂ ਚਾਕਰਾਂ ਨਾਲ ਨਿਕਲਿਆ ਕਰਦੇ ਸੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਲਈ, ਉਸੇ ਪ੍ਰਕਾਰ ਹੁਣ ਪੀਰ ਬੁੱਧੂ ਸ਼ਾਹ ਵੀ ਆ ਰਹੇ ਨੇ। ਗੁਰੂ ਜੀ ਦੇ ਦਰਸ਼ਨ ਕਰਨ ਉੱਪਰ ਪੀਰ ਜੀ ਹੁਰਾਂ ਨੂੰ ਉਹ ਸ਼ਾਂਤੀ ਪ੍ਰਾਪਤ ਹੋਈ ਜਿਹੜੀ ਉਹਨਾਂ ਨੂੰ ਕਦੇ ਕਿਸੇ ਨਾ ਤਾਂ ਧਾਰਮਿਕ ਪੁਸਤਕ ਤੋਂ, ਨਾ ਕਿਸੇ ਭਜਨ ਬੰਦਗੀ ਤੋਂ, ਨਾ ਕਿਸੇ ਤੀਰਥ ਸਥਾਨ, ਨਾ ਕਿਸੇ ਸੰਤ ਮਹਾਂਪੁਰਸ਼ ਦੇ ਦਰਸ਼ਨਾਂ ਤੋਂ ਮਿਲੀ ਸੀ। ਇੰਨੀ ਸ਼ਾਂਤੀ ਪੀਰ ਬੁੱਧੂ ਸ਼ਾਹ ਨੂੰ ਮਿਲੀ ਕਿ ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਗੁਰੂ ਜੀ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਉਹਨਾਂ ਦੇ ਮਨ ਦੇ ਸਾਰੇ ਜਿਹੜੇ ਸ਼ੰਕੇ ਸੀ ਉਹ ਦੂਰ ਹੋ ਗਏ। ਸੰਗਤ ਜੀ, ਵਾਪਸ ਸਡੋਰਾ ਜਾਣ ਸਮੇਂ ਉਹਨਾਂ ਦੇ ਮਨ ਵਿੱਚੋਂ ਹੁਣ ਤੂੰ ਤੇ ਮੈਂ ਦਾ ਭੇਦ ਖਤਮ ਹੋ ਗਿਆ। ਦੇਖੋ, ਜੇ ਆਪਾਂ ਸਮਰੱਥ ਗੁਰੂ ਨੂੰ ਜਾਣ ਲਈਏ, ਸਮਝ ਲਈਏ ਨਾ, ਤੇ ਆਪਣੇ ਤੇ ਗੁਰੂ ਦੇ ਵਿੱਚ ਫਿਰ ਕੋਈ ਭੇਤ ਨਹੀਂ ਰਹਿੰਦਾ, ਨਾ ਆਪਾਂ ਨੂੰ ਕਿਸੇ ਪ੍ਰਕਾਰ ਦਾ ਲਾਲਚ ਰਹਿੰਦਾ, ਨਾ ਫੋਕੀ ਮੈਂ ਮੈਂ ਰਹਿੰਦੀ ਹੈ। ਸੰਗਤ ਜੀ, ਇਹੀ ਕੁਝ ਪੀਰ ਬੁੱਧੂ ਸ਼ਾਹ ਨਾਲ ਹੋਇਆ। ਕਹਿੰਦੇ ਨੇ ਪਹਿਲੀ ਮਿਲਣੀ ਪਿੱਛੋਂ ਹੀ ਪੀਰ ਬੁੱਧੂ ਸ਼ਾਹ ਦਾ ਗੁਰੂ ਜੀ ਪਾਸ ਆਉਣਾ ਸਧਾਰਨ ਹੋ ਗਿਆ। ਜਿਹੜੇ ਪੀਰ ਬੁੱਧੂ ਸ਼ਾਹ ਪਹਿਲਾਂ ਪਾਲਕੀਆਂ ਦੇ ਉੱਤੇ ਆਉਂਦੇ ਸਨ, ਨੌਕਰਾਂ ਚਾਕਰਾਂ ਨਾਲ ਆਉਂਦੇ ਸਨ, ਸ਼ਾਹੀ ਠਾਠ ਨਾਲ ਆਉਂਦੇ ਸਨ, ਉਹਨਾਂ ਨੂੰ ਆਉਣ ਲਈ ਹੁਣ ਪਾਲਕੀ ਦੀ ਲੋੜ ਹੀ ਨਾ ਰਹੀ ਜੀ। ਉਹਨਾਂ ਨੇ ਦੇਖ ਲਿਆ ਕਿ ਗੁਰੂ ਜੀ ਦੀ ਲੜਾਈ ਕਿਸੇ ਰਾਜ ਨਾਲ ਜਾਂ ਕਿਸੇ ਬੰਦੇ ਨਾਲ ਜਾਂ ਕਿਸੇ ਧਰਮ ਨਾਲ ਨਹੀਂ, ਇਹ ਤਾਂ ਸਿਰਫ ਜ਼ੁਲਮ ਦੇ ਖਿਲਾਫ ਲੜਾਈਆਂ ਲੜ ਰਹੇ ਨੇ। ਜਿਹੜਾ ਗਰੀਬ ਜਨਤਾ ਉੱਪਰ ਹੋ ਰਿਹਾ ਤਸ਼ੱਦਦ ਆ, ਗੁਰੂ ਪਾਤਸ਼ਾਹ ਜੀ ਉਹਦੇ ਖਿਲਾਫ ਆਵਾਜ਼ ਉਠਾ ਰਹੇ ਨੇ। ਜ਼ੁਲਮ ਕਰਨ ਲਈ ਧਰਮ ਦੀ ਆੜ ਜੋ ਲੈ ਕੇ ਗਲਤ ਕੰਮ ਕਰ ਰਹੇ ਨੇ, ਇਹ ਉਹਨਾਂ ਦੇ ਖਿਲਾਫ ਬੋਲ ਰਹੇ ਨੇ। ਪੀਰ ਹੁਰਾਂ ਨੇ ਫਿਰ ਪੰਜ ਸੌ ਪਠਾਨ ਗੁਰੂ ਜੀ ਦੇ ਪਾਸ ਉਹਨਾਂ ਦੀ ਫੌਜ ਦੇ ਵਿੱਚ ਭਰਤੀ ਵੀ ਕਰਵਾਏ, ਜਿਨ੍ਹਾਂ ਨੂੰ ਔਰੰਗਜ਼ੇਬ ਦੀ ਫੌਜ ਵਿੱਚੋਂ ਸ਼ੀਆ ਹੋਣ ਦੇ ਨਾਤੇ ਕੱਢਿਆ ਹੋਇਆ ਸੀ ਜੀ।
ਹੁਣ ਅੱਗੇ ਕੀ ਹੁੰਦਾ, ਇਹ ਸੁਣਨ ਵਾਲਾ ਵਾਕਿਆ। ਕਹਿੰਦੇ ਆ ਪਹਾੜੀ ਰਾਜਿਆਂ ਨੇ ਭੰਗਾਣੀ ਦਾ ਜਦੋਂ ਯੁੱਧ ਸ਼ੁਰੂ ਕਰਨ ਤੋਂ ਪਹਿਲਾਂ ਪੰਜ ਸੌ ਪਠਾਣਾਂ ਵਿੱਚੋਂ ਲਾਲਚ ਦੇ ਦੇ ਕੇ ਚਾਰ ਸੌ ਪਠਾਣ ਆਪਣੇ ਨਾਲ ਗੰਢ ਲਏ ਜੀ, ਜਿਹੜੇ ਪੀਰ ਬੁੱਧੂ ਸ਼ਾਹ ਜੀ ਨੇ ਉਹਨਾਂ ਨੂੰ ਸਮਾਏ ਸਿੰਘ ਸਨ। ਫਿਰ ਕੀ ਹੁੰਦਾ, ਪਠਾਣਾਂ ਦੀ ਇਸ ਕਰਤੂਤ ਦਾ ਜਦੋਂ ਪੀਰ ਬੁੱਧੂ ਸ਼ਾਹ ਨੂੰ ਪਤਾ ਚੱਲਿਆ, ਬੜੇ ਉਹ ਆਪਣੇ ਆਪ 'ਚ ਸ਼ਰਮਿੰਦਗੀ ਮਹਿਸੂਸ ਕਰਦੇ ਨੇ ਕਿ ਮੈਂ ਤਾਂ ਸੱਚੇ ਪਾਤਸ਼ਾਹ ਜੀ ਨੂੰ ਇੱਕ ਮਦਦ ਦੇ ਕੇ ਆਇਆ ਸੀ, ਇੱਕ ਕਹਿ ਲਓ ਭੇਟਾ ਦੇ ਕੇ ਆਇਆ ਸੀ, ਤੇ ਇਹਨਾਂ ਨੇ ਤਾਂ ਬਹੁਤ ਗਲਤ ਕੰਮ ਕੀਤਾ ਜਿਹੜੇ ਗੁਰੂ ਪਾਤਸ਼ਾਹ ਜੀ ਨੂੰ ਪਿੱਠ ਦਿਖਾ ਕੇ ਆਪਣੇ ਲਾਲਚ ਵਸ ਹੋ ਕੇ ਚਾਰ ਸੌ ਬੰਦੇ ਵਾਪਸ ਚਲੇ ਗਏ ਨੇ। ਉਹ ਆਪਣੇ ਫਿਰ ਸੱਤ ਸੌ ਮੁਰੀਦ, ਚਾਰ ਪੁੱਤਰ, ਦੋ ਭਰਾਵਾਂ ਨੂੰ ਨਾਲ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਦਦ ਲਈ ਪੁੱਜਦੇ ਨੇ ਜੀ। ਭੰਗਾਣੀ ਦਾ ਯੁੱਧ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜੀਵਨ ਦਾ ਪਹਿਲਾ ਯੁੱਧ ਸੀ ਸੰਗਤ ਜੀ। ਭੰਗਾਣੀ ਵਿੱਚ ਘੋਰ ਯੁੱਧ ਹੋਇਆ। ਫਿਰ ਇਸ ਯੁੱਧ ਵਿੱਚ ਉਹਨਾਂ ਦੇ ਜਾਣੀ ਕਿ ਪੀਰ ਬੁੱਧੂ ਸ਼ਾਹ ਦੇ ਦੋ ਪੁੱਤਰ ਸ਼ਹੀਦੀਆਂ ਪ੍ਰਾਪਤ ਕਰ ਗਏ। ਯੁੱਧ ਵਿੱਚ ਪਹਾੜੀ ਰਾਜੇ ਸਿੱਖਾਂ ਪਾਸੋਂ ਹਾਰ ਖਾ ਕੇ ਫਿਰ ਭੱਜ ਗਏ, ਕਿਉਂਕਿ ਮੇਰਾ ਕਲਗੀਆਂ ਵਾਲਾ ਸਾਹਿਬ ਸੱਚੇ ਪਾਤਸ਼ਾਹ ਜੀ ਕਿਸੇ ਜੰਗ ਦੀ ਅਗਵਾਈ ਕਰਦਾ ਪਿਆ ਹੋਵੇ ਤੇ ਫਿਰ ਦੁਸ਼ਮਣ ਨੂੰ ਭਾਜੜਾਂ ਨਾ ਪੈਣ, ਇਹ ਤਾਂ ਹੋ ਨਹੀਂ ਨਾ ਸਕਦਾ ਜੀ। ਯੁੱਧ ਦੀ ਸਮਾਪਤੀ ਦੇ ਪਿੱਛੋਂ ਪੀਰ ਜੀ ਸਡੋਰਾ ਵਾਪਸ ਜਾਣ ਲੱਗੇ। ਗੁਰੂ ਜੀ ਪਾਸੋਂ ਵਿਦਾਈ ਲੈਣ ਲੱਗੇ। ਕਹਿੰਦੇ, ਸੱਚੇ ਪਾਤਸ਼ਾਹ ਜੀ ਆਗਿਆ ਦਿਓ, ਮੈਂ ਇੱਥੋਂ ਜਾਣਾ ਕਰਨਾ ਚਾਹੁੰਦਾ ਹਾਂ। ਹੋਰ ਵੀ ਬਹੁਤ ਕਾਰਜ ਨੇ, ਪਰ ਜਦੋਂ ਵੀ ਆਪ ਜੀ ਬੁਲਾਓਗੇ ਸੇਵਾ ਲਈ ਹਾਜ਼ਰ ਹੋ ਜਾਵਾਂਗਾ। ਪੀਰ ਜੀ ਨੂੰ ਗੁਰੂ ਜੀ ਨੇ ਜਦੋਂ ਪੁੱਛਿਆ, ਕਹਿੰਦੇ ਪੀਰ ਜੀ ਆਪ ਨੇ ਇਸ ਯੁੱਧ ਵਿੱਚ ਸਾਡੀ ਬਹੁਤ ਮਦਦ ਕੀਤੀ ਆ, ਆਪਣੇ ਪੁੱਤਰ ਵੀ ਸ਼ਹੀਦ ਕਰਾ ਲਏ ਨੇ, ਆਪ ਦੀ ਕੋਈ ਖਾਸ ਮੰਗ ਹੋਵੇ ਤਾਂ ਆਪ ਜੀ ਸਾਨੂੰ ਦੱਸ ਸਕਦੇ ਹੋ, ਅਸੀਂ ਤੁਹਾਡੇ ਤੇ ਬਹੁਤ ਖੁਸ਼ ਹਾਂ। ਗੁਰੂ ਨਾਨਕ ਦੇ ਘਰ ਵਿੱਚੋਂ ਆਪ ਦੀ ਹਰ ਮੰਗ ਪੂਰੀ ਕੀਤੀ ਜਾਵੇਗੀ। ਪਰ ਪੀਰ ਬੁੱਧੂ ਸ਼ਾਹ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਹੱਥ ਜੋੜ ਕੇ ਬੜੀ ਨਿਮਰਤਾ, ਬੜੀ ਸਾਦਗੀ ਨਾਲ ਕਿਹਾ ਉਸ ਸਮੇਂ, ਕਿਉਂਕਿ ਗੁਰੂ ਸਾਹਿਬ ਜਦੋਂ ਗੱਲ ਕਰ ਰਹੇ ਸਨ ਨਾ ਜੀ, ਤਾਂ ਗੁਰੂ ਜੀ ਆਪਣੇ ਕੇਸਾਂ ਦੇ ਵਿੱਚ ਕੰਘਾ ਕਰ ਰਹੇ ਸਨ। ਪੀਰ ਜੀ ਨੇ ਕਿਹਾ, ਸੱਚੇ ਪਾਤਸ਼ਾਹ ਆਪ ਮੇਰੀ ਸੇਵਾ ਉੱਪਰ ਜੇਕਰ ਨਿਹਾਲ ਹੋਏ ਹੋ ਤਾਂ ਮੈਨੂੰ ਇਹ ਕੰਘਾ ਤੇ ਇਹਦੇ ਵਿੱਚ ਆਪ ਜੀ ਦੇ ਸਾਫ਼ ਕੀਤੇ ਹੋਏ ਸੁੰਦਰ ਜਿਹੜੇ ਕੇਸ ਆ ਉਹ ਬਖਸ਼ਣ ਦੀ ਕਿਰਪਾਲਤਾ ਕਰੋ ਜੀ। ਗੁਰੂ ਜੀ ਨੇ ਉਹਨਾਂ ਕੇਸਾਂ ਦੇ ਸਮੇਤ ਉਹ ਕੰਘਾ ਫਿਰ ਪੀਰ ਬੁੱਧੂ ਸ਼ਾਹ ਜੀ ਨੂੰ ਬਖਸ਼ਿਸ਼ ਕੀਤਾ। ਦੇਖੋ, ਜੇ ਸਾਨੂੰ ਮੰਗਣਾ ਵੀ ਆ ਜੇ ਨਾ ਤਾਂ ਸਾਡਾ ਜੀਵਨ ਬਹੁਤ ਸੋਹਣਾ ਬਣ ਜਾਏਗਾ ਜੀ। ਅਸੀਂ ਧਨ ਦੌਲਤਾਂ ਮੰਗਦੇ ਮੰਗਦੇ ਸਾਰਾ ਕੁਝ ਹੀ ਗਵਾ ਲੈਂਦੇ ਹਾਂ, ਪਰ ਜੇ ਅਸੀਂ ਗੁਰੂ ਤੋਂ ਗੁਰੂ ਦੀ ਬੰਦਗੀ ਮੰਗ ਲਈਏ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਓਟ ਆਸਰਾ ਮੰਗ ਲਈਏ ਨਾ ਜੀ, ਤਾਂ ਸਾਰੀਆਂ ਚੀਜ਼ਾਂ ਹੀ ਉਹਦੇ ਵਿੱਚ ਆ ਜਾਂਦੀਆਂ ਨੇ। ਸੋ ਮੰਗਣ ਲੱਗਿਆਂ ਵੀ ਸਾਨੂੰ ਧਿਆਨ ਦੇਣਾ ਚਾਹੀਦਾ ਗਾ।
ਹੁਣ ਅੱਗੇ ਕੀ ਹੁੰਦਾ, ਉਹ ਇਹ ਵਾਕਿਆ ਵੀ ਸੁਣਨ ਵਾਲਾ। ਪੀਰ ਜੀ ਨੇ ਜਦੋਂ ਗੁਰੂ ਪਾਤਸ਼ਾਹ ਜੀ ਤੋਂ ਉਹ ਲੈਣਾ ਕੀਤਾ, ਗੁਰੂ ਜੀ ਨੇ ਕੇਸਾਂ ਸਮੇਤ ਕੰਘਾ ਪੀਰ ਬੁੱਧੂ ਸ਼ਾਹ ਜੀ ਨੂੰ ਦੇ ਦਿੱਤਾ। ਉਹ ਕੰਘਾ ਕੇਸਾਂ ਸਮੇਤ ਫਿਰ ਨਾਭੇ ਦੇ ਮਹਾਰਾਜੇ ਭਰਪੂਰ ਸਿੰਘ ਜੀ ਨੇ ਬਹੁਤ ਸਮੇਂ ਬਾਅਦ ਪੀਰ ਜੀ ਦੀ ਜਿਹੜੀ ਔਲਾਦ ਸੀ ਉਹਨਾਂ ਪਾਸੋਂ ਮੂੰਹ ਮੰਗੀ ਰਕਮ ਦੇ ਕੇ ਖਰੀਦ ਲਿਆ ਸੀ, ਕਿਉਂਕਿ ਚੰਗੀਆਂ ਚੀਜ਼ਾਂ ਦੇ ਵਪਾਰੀ ਤਾਂ ਕਦੇ ਸੌਦੇ ਗਾਂਹ ਦੀ ਗਾਂਹ ਨਹੀਂ ਕਰਦੇ, ਪਰ ਹਾਂ ਉਹਨਾਂ ਦੀ ਔਲਾਦ ਨੇ ਗਾਂਹ ਜ਼ਰੂਰ ਵੇਚ ਦਿੱਤਾ ਸੀ ਜੀ। ਔਰੰਗਜ਼ੇਬ ਨੂੰ ਜਦੋਂ ਪਤਾ ਲੱਗਿਆ ਨਾ ਜੀ ਕਿ ਪੀਰ ਜੀ ਨੇ ਗੁਰੂ ਜੀ ਦੀ ਭੰਗਾਣੀ ਦੇ ਯੁੱਧ ਵਿੱਚ ਇੰਨੀ ਜ਼ਿਆਦਾ ਮਦਦ ਕੀਤੀ ਹੈ, ਬੜਾ ਤਿਲਮਿਲਾ ਉੱਠਿਆ। ਉਹਨੇ ਉਸਮਾਨ ਖਾਨ ਨੂੰ ਫੌਜ ਦੇ ਕੇ ਸਡੋਰਾ ਭੇਜਿਆ ਜੀ। ਔਰੰਗਜ਼ੇਬ ਨੇ ਜਿਹੜੇ ਆਪਣੇ ਜੀਵਨ ਦੇ ਵਿੱਚ ਜਿਹੜੇ ਤਸ਼ੱਦਦ ਕੀਤੇ ਨੇ ਨਾ ਜੀ, ਜਿਹੜੇ ਜ਼ੁਲਮ ਕੀਤੇ ਨੇ, ਉਹਦੀ ਹੱਦ ਕਹਿ ਸਕਦੇ ਹਾਂ ਆਪਾਂ ਨਹੀਂ ਸੀਗੀ ਜੀ। ਹੁਣ ਦੇਖੋ ਕਿਵੇਂ ਉਹ ਉਹਨਾਂ ਦੇ ਨਾਲ ਕਰਦੇ ਨੇ। ਉਹ ਸਡੋਰਾ ਭੇਜਤਾ ਜੀ ਆਪਣੇ ਬੰਦਿਆਂ ਨੂੰ। ਉਸਮਾਨ ਖਾਨ ਨੇ ਪੀਰ ਜੀ ਨੂੰ ਫਿਰ ਗ੍ਰਿਫਤਾਰ ਕਰ ਲਿਆ, ਔਰੰਗਜ਼ੇਬ ਦੇ ਕੋਲ ਪੇਸ਼ ਕੀਤਾ ਗਿਆ ਜੀ। ਬਹੁਤ ਕਰੜੀ ਸਜ਼ਾ ਫਿਰ ਪੀਰ ਬੁੱਧੂ ਸ਼ਾਹ ਜੀ, ਬਹੁਤ ਦਰਦਨਾਕ ਕਹਿ ਸਕਦੇ ਹਾਂ ਸਜ਼ਾ ਉਸ ਬਜ਼ੁਰਗ ਤੇ ਬਹੁਤ ਹੀ ਨਿਰਮਲ ਇਨਸਾਨ ਨੂੰ, ਨਿਮਰਤਾ ਦੇ ਭਰੇ ਹੋਏ ਬੰਦੇ ਨੂੰ ਉਸ ਔਰੰਗਜ਼ੇਬ ਨੇ ਦਿੱਤੀ। ਉਹ ਕੀ ਸਜ਼ਾ ਸੀ ਜੀ? ਗੁਰੂ ਜੀ ਦੀ ਮਦਦ ਕਰਨ ਦੀ ਸਜ਼ਾ ਦੇ ਵਜੋਂ ਪੀਰ ਬੁੱਧੂ ਸ਼ਾਹ ਜੀ ਨੂੰ ਫਿਰ ਜਿੰਦਾ ਜ਼ਮੀਨ ਦੇ ਵਿੱਚ ਦਬਾ ਕੇ ਸ਼ਹੀਦ ਕਰ ਦਿੱਤਾ ਗਿਆ। ਪਰ ਧੰਨ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਉਹ ਨਿਮਾਣੇ ਸਿੱਖ, ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਜਿਨ੍ਹਾਂ ਨੇ ਬੰਦ-ਬੰਦ ਕਟਾਇਆ, ਆਪਣੇ ਪੁੱਤਰਾਂ ਦੇ ਜਿਹੜੇ ਟੁਕੜੇ ਆਪਣੇ ਗਲਾਂ ਦੇ ਵਿੱਚ ਪਵਾਏ ਤੇ ਇੰਨੀਆਂ ਸ਼ਹਾਦਤਾਂ ਦੇ ਕੇ ਵੀ ਕਦੇ ਸੱਚੇ ਪਾਤਸ਼ਾਹ ਜੀ ਨੂੰ ਜਤਾਇਆ ਨਹੀਂ ਕਿ ਅਸੀਂ ਤੁਹਾਡੇ ਲਈ ਆਹ ਕੀਤਾ। ਇਹ ਹੁੰਦੇ ਆ ਜੀ ਅਸਲੀ ਸਿੱਖ। ਜੇ ਕਿਤੇ ਸਾਨੂੰ ਵੀ ਪੀਰ ਬੁੱਧੂ ਸ਼ਾਹ ਜੀ ਵਾਂਗ ਜਾਂ ਕਹਿ ਲਓ ਗੁਰੂ ਸੱਚੇ ਪਾਤਸ਼ਾਹ ਜੀ ਦੇ ਉਹਨਾਂ ਮਹਾਨ ਸਿੱਖਾਂ ਦੇ ਵਾਂਗ ਗਰੀਬੀ ਹੰਢਾਉਣੀ ਆ ਜੇ, ਮਨ ਦੀ ਗਰੀਬੀ, ਤਾਂ ਫੇਰ ਆਪਣਾ ਜਿਹੜਾ ਜਨਮ ਤੇ ਮਰਨ ਦੋਨੇ ਹੀ ਸਫਲ ਹੋ ਜਾਣਗੇ। ਜੇਕਰ ਤੁਸੀਂ ਵੀ ਕਦੇ ਗਰੀਬ ਦੇ ਉੱਤੇ ਹੁੰਦਾ ਜ਼ੁਲਮ ਦੇਖੋ ਤੇ ਉਹਨੂੰ ਰੋਕਣ ਦੇ ਲਈ ਜੇ ਇੱਕ ਹਾਂ ਦਾ ਨਾਅਰਾ ਵੀ ਮਾਰ ਦੋ ਨਾ, ਤਾਂ ਵੀ ਸੱਚੇ ਪਾਤਸ਼ਾਹ ਗੁਰੂ ਸਾਹਿਬ ਜੀ ਬਹੁਤ ਖੁਸ਼ ਹੁੰਦੇ ਨੇ। ਆਪਣੇ ਗੁਰੂ ਤੋਂ ਸਿਰਫ ਉਹਨਾਂ ਦੀ ਖੁਸ਼ੀ, ਉਹਨਾਂ ਦੇ ਚਰਨਾਂ ਦਾ ਆਸਰਾ ਹੀ ਮੰਗਿਆ ਕਰੋ, ਇਹਦੇ ਵਿੱਚ ਹੀ ਸਰਬੱਤ ਦਾ ਭਲਾ ਹੈਗਾ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਸਾਖੀ ਸੁਣ ਕੇ, ਪੀਰ ਬੁੱਧੂ ਸ਼ਾਹ ਜੀ ਦਾ ਇਤਿਹਾਸ ਸੁਣ ਕੇ ਬਹੁਤ ਚੰਗਾ ਲੱਗਿਆ ਹੋਵੇਗਾ, ਮਾਣ ਵੀ ਮਹਿਸੂਸ ਹੋਇਆ ਹੋਵੇਗਾ ਕਿ ਅਸੀਂ ਬਹੁਤ ਧੰਨ ਹਾਂ ਜਿਹੜੇ ਇਸ ਸਿੱਖ ਕੌਮ ਦੇ ਵਿੱਚ ਅਸੀਂ ਪੈਦਾ ਹੋਏ ਹਾਂ। ਜੇਕਰ ਤੁਹਾਨੂੰ ਸਾਖੀ ਚੰਗੀ ਲੱਗੀ, ਇੱਕ ਵਾਰ ਵਾਹਿਗੁਰੂ ਜੀ ਲਿਖ ਕੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਲਿਖ ਕੇ ਕਮੈਂਟ ਜ਼ਰੂਰ ਕਰਿਓ ਜੀ। ਸਾਨੂੰ ਦਿਓ ਇਜਾਜ਼ਤ। ਇਸ ਤਰ੍ਹਾਂ ਦੀ ਵੀਡੀਓ ਸੁਣਨ ਦੇ ਲਈ ਚੈਨਲ ਦੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।